ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਵਾਰੀ ਦੇ ਵਿੱਚ, ਗੌੜੀ ਪੂਰਬੀ ਦੇ ਵਿੱਚ ਭਗਤ ਜੀ ਦੇ ਸ਼ਬਦ ਆਰੰਭ ਹੋਏ ਹਨ। 334-35 ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ ਜੀ। ਆਪਣੀ ਰਸਨਾ ਤੋਂ ਭਗਤ ਜੀ ਦੇ 52 ਸ਼ਬਦ ਸੰਪੂਰਨ ਹੋਏ ਸੀ। ਅਗਲਾ ਸ਼ਬਦ ਭਗਤ ਜੀ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ ਜੀ। ਗੌੜੀ ਸੁਰਤ ਸਿਮਰਤ ਦੋਇ ਕੰਨੀ ਮੁੰਦਾ, ਸੁਰਤ ਸਿਮਰਤ ਦੋਇ ਕੰਨੀ ਮੁੰਦਾ, ਪਰਮਿਤ ਬਾਹਰ ਖਿੰਥਾ। ਸੁਣ ਗੁਫਾ ਮੈਂ ਆਸਨ ਬੈਸਨ, ਕਲਪ ਵਿਵਰਜਿਤ ਪੰਥਾ। ਧੰਨ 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 ਭਗਤ ਕਬੀਰ ਸਾਹਿਬ ਜੀ ਇਹ ਸ਼ਬਦਾਂ ਦੇ ਵਿੱਚ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹੋਏ ਸੁਰਤੀ ਬਾਰੇ ਵਰਣਨ ਕਰਦੇ ਹਨ। ਸੁਰਤ ਸਿਮਰਤ ਦੋਇ ਕੰਨੀ ਮੁੰਦਾ, ਪਰਮਿਤ ਬਾਰ ਖਿੰਥਾ। ਭਗਤ ਜੀ ਕਹਿੰਦੇ ਸਾਡੀ ਸੁਰਤੀ ਜਿਹੜੀ ਆ ਉਹ ਪ੍ਰਮਾਤਮਾ ਦੇ ਵਿੱਚ ਮੁੰਦੀ ਗਈ ਹੈ। ਸਿਮਰਨ ਜਿਹੜਾ ਹੈ ਸੁਰਤੀ ਅਤੇ ਸਿਮਰਤ, ਉਹਦਾ ਸਿਮਰਨ ਭਾਵ ਦੋਏ ਕੰਨੀ ਮੁੰਦਾ। ਭਗਤ ਜੀ ਕਹਿੰਦੇ ਅਸੀਂ ਮੁੰਦਰਾਂ ਦੀ ਤਰ੍ਹਾਂ ਇਸ ਕੰਨਾਂ ਵਿੱਚ ਸੁਰਤੀ ਜੋੜ ਕੇ ਉਹਦਾ ਸਿਮਰਨ ਜਿਹੜਾ ਹੈ ਪਾਇਆ ਹੋਇਆ ਹੈ।
ਸੁੰਨ ਅਵਸਥਾ ਜਿਹੜੀ ਹੈ, ਉਹ ਸੁਰਤੀ ਨੂੰ ਸੁੰਨ ਅਵਸਥਾ ਵਿੱਚ ਟਿਕਾਇਆ ਅਤੇ ਉਹਦਾ ਸਿਮਰਨ ਇੱਕ ਕੰਨ ਵਿੱਚ ਸੁਰਤੀ ਦੀਆਂ ਮੁੰਦਰਾਂ ਤੇ ਇੱਕ ਕੰਨ ਵਿੱਚ ਸਿਮਰਨ ਦੀਆਂ ਮੁੰਦਰਾਂ ਪਾਈਆਂ ਹਨ। ਇਹ ਜੋਗੀਆਂ ਦਾ ਖੰਡਨ ਕਰਦੇ ਹੋਏ ਭਗਤ ਜੀ ਸ਼ਬਦ ਉਚਾਰਨ ਕਰਦੇ ਹਨ। ਕਹਿੰਦੇ ਜੋਗੀਓ, ਤੁਸੀਂ ਬਾਹਰ ਪੱਖੋਂ ਕੰਨਾਂ 'ਚ ਮੁੰਦਰਾਂ ਪਾਈਆਂ ਹਨ, ਬਾਹਰ ਵਿਖਾਵੇ ਦਾ ਜੋਗ ਧਾਰਨ ਕੀਤਾ ਹੈ, ਆਪਣੇ ਕੰਨਾਂ ਦੇ ਵਿੱਚ ਵੱਡੀਆਂ ਮੁੰਦਰਾਂ ਧਾਰਨ ਕੀਤੀਆਂ ਹਨ। ਪਰ ਭਗਤ ਜੀ ਕਹਿੰਦੇ ਅਸੀਂ ਸੁਰਤੀ ਬਿਰਤੀ ਦੀਆਂ ਮੁੰਦਰਾਂ ਧਾਰੀਆਂ ਹਨ। ਸੁਰਤ ਸਿਮਰਤ ਦੋਇ ਕੰਨੀ ਮੁੰਦਾ, ਦੋਵੇਂ ਕੰਨਾਂ ਦੇ ਵਿੱਚ ਸਾਡੇ ਇਹ ਸੁਰਤੀ ਦੀਆਂ ਮੁੰਦਰਾਂ ਹਨ। ਜਿਹੜੀ ਸੁਰਤੀ ਕੀ ਉਹ ਪ੍ਰਮਾਤਮਾ ਪਰਮੇਸ਼ਰ ਹਰੀ ਦੇ ਚਰਨਾਂ ਵਿੱਚ ਟਿਕੀ ਹੋਈ ਹੈ। ਤੇ ਭਗਤ ਜੀ ਉਦਾਹਰਨ ਦੇ ਕੇ ਜਿੱਥੇ ਜੋਗੀਆਂ ਦੇ ਨਾਲ ਇਹ ਬਚਨ ਕਰਦੇ ਹਨ, ਉੱਥੇ ਸਾਨੂੰ ਜੀਵਾਂ ਨੂੰ ਸਮਝਾਉਂਦੇ ਹਨ। ਪਰਮਿਤ ਬਾਰ ਖਿੰਤਾ ਸੁੰਨ ਗੁਫਾ ਮੈਂ ਆਸਨ ਬੈਸਨ। ਕਹਿੰਦੇ ਉੱਥੇ ਸੁੰਨ ਸਮਾਧੀ ਹੁੰਦੀ ਹੈ, ਸੁੰਨ ਗੁਫਾ ਮੈਂ ਆਸਨ ਬੈਸਨ। ਕਹਿੰਦੇ ਉੱਥੇ ਸਾਡਾ ਆਤਮਾ ਮਨ ਤੌਰ ਤੇ ਆਸਨ ਜੁੜਿਆ ਹੋਇਆ, ਲੱਗਿਆ ਹੋਇਆ। ਬਾਹਰੋਂ ਤਾਂ ਦੇਖੋ ਰੌਲਾ ਹੈ ਨਾ ਹਰ ਪਾਸੇ, ਕੰਨ ਸੁਣਦੇ ਹਨ ਰੌਲਾ, ਨਿੰਦਿਆ, ਈਰਖਾ, ਦਵੈਸ਼ ਬਾਹਰਲੀ ਦੁਨੀਆ ਨੂੰ, ਪਰ ਅੰਦਰ ਜਿਹੜੀ ਹੈ ਉਹ ਜਿਨ੍ਹਾਂ ਦੀ ਦੇਹ ਦੇ ਵਿੱਚ ਉਹ ਜਾਗ ਪੈਂਦਾ। ਭਗਤ ਜੀ ਕਹਿੰਦੇ ਉਹਨਾਂ ਦੀ ਸੁਰਤੀ ਜਿਹੜੀ ਹੈ ਸੁੰਨ ਵਿੱਚ ਟਿਕ ਜਾਂਦੀ ਹੈ, ਮਨ ਉਹਦੇ ਉੱਥੇ ਜਾ ਕੇ ਟਿਕ ਜਾਂਦਾ। ਸੁੰਨ ਗੁਫਾ, ਕਹਿੰਦੇ ਮਨ ਤੇ ਹਿਰਦੇ ਦੀ ਗੁਫਾ ਜਿਹੜੀ ਹੈ ਉਹਦੇ ਵਿੱਚ ਸਾਡੀ ਸੁਰਤੀ ਟਿਕੀ ਹੈ। ਸੁੰਨ ਗੁਫਾ ਮੈਂ ਆਸਨ ਬੈਸਣ, ਕਹਿੰਦੇ ਉੱਥੇ ਅਸੀਂ ਸਾਡੀ ਆਤਮਾ ਮਨ ਟਿਕਿਆ ਉਸ ਸੁਰਤੀ ਦੇ ਵਿੱਚ। ਕਹਿੰਦੇ ਉਹੀ ਸਾਡਾ ਮਾਰਗ ਹੈ, ਪੰਥ ਹੈ। ਭਗਤ ਜੀ ਕਹਿੰਦੇ ਸੁੰਨ ਗੁਫਾ ਮੈਂ ਆਸਨ ਬੈਸਨ ਕਲਪ ਵਿਪਰ ਜਿਤ ਪੰਥਾ। ਕਹਿੰਦੇ ਪੰਥ ਸਾਡਾ ਮਾਰਗ ਉਹ ਰਸਤਾ ਉਹੀ ਹੈ। ਮੇਰੇ ਰਾਜਨ ਮੈਂ ਬੈਰਾਗੀ ਜੋਗੀ ਮਿਰਤ ਨਾ ਸੋਗ ਬਿਯੋਗੀ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ ਹੇ ਮੇਰੇ ਰਾਜਨ, ਰਮੇ ਹੋਏ ਪਰਮਾਤਮਾ ਹਰੀ ਸ਼ਾਹੂਕਾਰ, ਮੇਰੇ ਰਾਜਨ ਜੀਓ, ਮੈਂ ਤੁਹਾਡੇ ਚਰਨਾਂ ਦਾ ਵੈਰਾਗੀ ਹੋ ਗਿਆ ਵਾਂ, ਵੈਰਾਗੀ ਜੋਗੀ ਬਣ ਗਿਆ। ਮੇਰੇ ਹਿਰਦੇ ਵਿੱਚ ਉਹ ਵੈਰਾਗ ਤਾਂਘ ਜਿਹੜੀ ਉਹ ਛੱਲ ਹੈ ਉਹ ਬਣ ਚੁੱਕੀ ਹੈ। ਮੈਂ ਤੁਹਾਡੇ ਚਰਨਾਂ ਦਾ ਵੈਰਾਗੀ ਜੋਗੀ ਹਾਂ, ਮਿਰਤ ਨਾ ਸੋਗ ਬਿਯੋਗੀ, ਮੇਰੇ ਅੰਦਰ ਨਾ ਮਰਨ ਦਾ ਡਰ ਹੈ, ਨਾ ਦੁੱਖ ਹੈ, ਕੋਈ ਸੋਗ ਹੈ, ਕੋਈ ਹਰਕ ਹੈ, ਸਭ ਹੀ ਸੁੰਨ ਹੋ ਗਏ ਹਨ।
ਜਦੋਂ ਕਹਿੰਦੇ ਵਿਰਾਗ ਪੈਦਾ ਹੁੰਦਾ ਹਿਰਦੇ ਵਿੱਚੋਂ ਦੀ ਸੁੰਨ ਸਮਾਧੀ ਲੱਗਦੀ ਹੈ, ਹਿਰਦੇ ਵਿੱਚ ਟਿਕਾ ਜਾਂਦਾ, ਫਿਰ ਬਾਹਰਲਾ ਪੱਖ ਖਤਮ ਹੋ ਜਾਂਦਾ। ਮਿਰਤ ਨਾ ਸੋਗ, ਕਹਿੰਦੇ ਨਾ ਮਰਨ ਦਾ ਡਰ ਹੈ, ਨਾ ਮਿਰਤਾਂ ਤੇ ਨਾ ਸਾਨੂੰ ਕੋਈ ਸੋਗ ਹੈ। ਜੇ ਮਰਨਾ ਹੀ ਨਹੀਂ ਫਿਰ ਸੋਗ ਕਾਹਦਾ? ਦੁੱਖ ਹਰਖ ਸੋਗ ਸਾਨੂੰ ਦੁਨੀਆ ਨੂੰ ਵਿਆਪਦਾ ਹੈ। ਪਰ ਭਗਤ ਜੀ ਉੱਚੀ ਅਵਸਥਾ ਦੀ ਗੱਲ ਕਰਦੇ ਹਨ ਕਬੀਰ ਸਾਹਿਬ ਜੀ, ਕਹਿੰਦੇ ਉੱਥੇ ਮਿਰਤ ਸੋਗ ਵਿਯੋਗੀ, ਕਹਿੰਦੇ ਉੱਥੇ ਤਾਂ ਇਹ ਕੁਝ ਵੀ ਨਹੀਂ ਹੈ ਉਹ ਅਵਸਥਾ ਦੇ ਵਿੱਚ, ਵਿਰਾਗ ਦੇ ਵਿੱਚ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬੰਦ ਦੇ ਕੇ ਅੱਗੇ ਬਚਨ ਕਰਦੇ ਹਨ। ਖੰਡ ਬ੍ਰਹਮੰਡ ਮੈਂ ਸਿੰਗੀ ਮੇਰਾ ਬਟੂਆ, ਸਭ ਜਗ ਭਸਮਾ ਧਾਰੀ। ਕਹਿੰਦੇ ਥੈਲੀ ਬਣ ਗਈ ਐ। ਕਹਿੰਦੇ ਮਨ ਜਿਹੜਾ ਨਾ, ਖੰਡ ਬ੍ਰਹਮੰਡ ਮੈਂ ਸਿੰਗੀ ਮੇਰਾ ਬਟੂਆ। ਬਟੂਏ ਤੋਂ ਭਾਵ ਕੀ ਇੱਕ ਜਿਵੇਂ ਕਹਿੰਦੇ ਨੇ ਸਵਾਹ ਦਾ ਥੈਲਾ ਹੁੰਦਾ, ਉਹਦੇ ਪ੍ਰਤੀ ਭਗਤ ਜੀ ਉਦਾਹਰਣ ਦੇ ਰਹੇ ਹਨ। ਸਿੰਗੀ ਕਹਿੰਦੇ ਮੈਂ ਸਿੰਗੀ ਵਜਾਣਾ ਕੰਨਾ, ਸਿੰਗੀ ਭਾਵ ਹੁੰਦਾ ਕਿ ਇੱਕ ਸਾਜ਼ ਹੁੰਦਾ। ਕਹਿੰਦੇ ਮਨ ਅੰਦਰ ਸਿੰਗੀ ਸਾਜ਼ ਜਿਹੜਾ ਵੱਜਦਾ, ਖੰਡ ਬ੍ਰਹਮੰਡ ਜਿਹੜਾ ਕਿ ਬ੍ਰਹਮੰਡਾਂ ਖੰਡਾਂ ਵਿੱਚ ਵੀ ਸੁਣਦਾ। ਕਹਿੰਦੇ ਤੇ ਸੰਸਾਰ ਨੂੰ ਕਹਿੰਦੇ ਮੈਂ ਇੱਕ ਸਵਾਹ ਦੀ ਗਠੜੀ ਜਾਣਦਾ। ਇਹ ਸ੍ਰਿਸ਼ਟੀ ਹੈ ਨਾ ਜਿਹਦੀ ਸੰਸਾਰ ਇੱਕ ਸਵਾਹ ਹੈ, ਭਾਵ ਕਿ ਮਿੱਟੀ ਹੈ। ਸ੍ਰਿਸ਼ਟੀ ਜਿਹੜੀ ਹੈ ਮਿੱਟੀ ਦਾ ਥੈਲਾ ਹੈ, ਕਿਉਂਕਿ ਪੰਜਾਂ ਤੱਤਾਂ ਨੇ ਮਿੱਟੀ ਦਾ ਥੈਲਾ ਬਣਨਾ ਨਾ। ਦੇਖਦਿਆਂ ਮਨੁੱਖ ਮਰਦਾ ਤਾਂ ਉਹਦੀ ਸਵਾਹ ਬਣ ਜਾਂਦੀ ਹੈ, ਥੈਲੇ 'ਚ ਪਾ ਕੇ ਅਸੀਂ ਸੱਟ ਹੁੰਦੇ ਹਾਂ, ਥੈਲਾ ਭਰ ਲੈਂਦੇ ਹਾਂ, ਹੱਡੀਆਂ ਦੇ ਵੀ ਕੋਲੇ ਬਣ ਜਾਂਦੇ ਹਨ, ਸਰੀਰ ਦੀ ਸਵਾਹ ਬਣ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਇਸ ਬਿਰਤੀ ਨਾਲ ਦੱਸਿਆ, ਭਗਤ ਜੀ ਕਹਿੰਦੇ ਉੱਚੀ ਬਿਰਤੀ ਵਿੱਚ ਸੰਸਾਰ ਸਵਾਹ ਰੂਪ ਇੱਕ ਥੈਲਾ ਹੈ, ਜਿਹਨੂੰ ਕਹਿੰਦੇ ਅਸੀਂ ਪਰਮਾਤਮਾ ਦੇ ਬ੍ਰਹਮੰਡ ਖੰਡ ਦੇ ਵਿੱਚ ਸਿੰਗੀ ਰੂਪ ਅਨਾਦ ਨੂੰ ਵਜਾ ਰਹੇ ਹਾਂ। ਬੂਟੀ ਬਟਵਾ ਸਭ ਜਗ ਭਸਮਾ ਧਾਰੀ, ਕਹਿੰਦੇ ਸੰਸਾਰੀ ਭਸਮ ਧਾਰੀ ਹੈ ਸੰਸਾਰ। ਤਾੜੀ ਲਾਗੀ ਤ੍ਰੈ ਪਲ ਪਲਟੀਐ, ਛੂਟੇ ਹੋਏ ਪਸਾਰੀ। ਭਗਤ ਜੀ ਕਹਿੰਦੇ ਜਦੋਂ ਤਾੜੀ ਤੋਂ ਭਾਵ ਹੈ ਕਿ ਬਿਰਤੀ ਸੁਰਤੀ ਲੱਗਣੀ ਇੱਕ, ਉਹਦੇ ਵਿੱਚ ਲਿਵ ਜੋੜਨੀ। ਤਾੜੀ ਲਾਗੀ ਤ੍ਰੈ ਪਲ ਪਲਟੀਐ, ਕਹਿੰਦੇ ਜਿਹੜੇ ਸਵਾਸ ਨੂੰ ਪਲਟ ਜਾਂਦੇ ਹਨ, ਉਹਦੇ ਚਰਨਾਂ ਵਿੱਚ ਆ ਦਸਵੇਂ ਦਵਾਰ ਵਿੱਚ ਟਿਕ ਜਾਂਦੇ, ਛੁੱਟੇ ਹੋਏ ਨਾ ਭਗਤ ਜੀ ਕਹਿੰਦੇ ਸੰਸਾਰ ਨਾਲੋਂ ਛੁੱਟ ਕੇ ਪਰਮਾਤਮਾ ਦੇ ਨਾਲ ਵੀ ਸਾਡੀ ਲਿਵ, ਸਾਡੀ ਸੁਰਤੀ, ਸਾਡੀ ਬਿਰਤੀ ਜੁੜ ਗਈ। ਤਾੜੀ ਲਾਗੀ ਤ੍ਰੈ ਪਲ ਪਲਟੀਐ, ਛੁੱਟੇ ਹੋਏ ਨਰਾਗੀ। ਕਹਿੰਦੇ ਨਰਾਗ ਧਾਰਨਾ ਹੈ ਨਾ ਜਿਹੜੀ ਉਹ ਪੈਦਾ ਹੋ ਗਈ ਅੰਦਰ। ਮਨ ਪਵਨ ਦੁਇ ਤੁਮਾ ਕਰੀ ਹੈ, ਜੁਗ ਜੁਗ ਸਾਰਦ ਸਾਜੀ। ਤੁੰਮਾ ਹੁੰਦਾ ਕੱਦੂ, ਸੁੱਕਾ ਹੋਇਆ ਕੱਦੂ।
ਤੁੰਮਾ ਬਣ ਜਾਂਦਾ। ਜਦੋਂ ਸੁੱਕ ਜਾਂਦਾ ਨਾ ਕੱਦੂ, ਤੁੰਮਾ ਬਣ ਜਾਂਦਾ। ਉਹ ਦੇਖੋ ਤੂੰਬੀਆਂ ਵਿੱਚ ਵੀ ਵਰਤਿਆ ਜਾਂਦਾ, ਕੱਟ ਕੇ ਤੂੰਬੀ ਬਣਾਈ ਜਾਂਦੀ ਹੈ। ਉਹ ਦੇਖੋ ਸਾਜ਼ਾਂ ਦੇ ਵਿੱਚ ਵਰਤਿਆ ਜਾਂਦਾ ਸੁੱਕਾ ਤੁੰਮਾ ਕੱਦੂ। ਰਬਾਬ ਜਿਹੜੀ ਹੈ ਭਾਵ ਕਿ ਉਹਦੇ ਵਿੱਚ ਵੀ ਵਰਤਿਆ ਜਾਂਦਾ। ਕਈ ਸਾਜ਼ਾਂ ਦੇ ਵਿੱਚ, ਤਾਰ ਵਾਲੇ ਸਾਜ਼ਾਂ ਵਿੱਚ ਇਹ ਤੁੰਮੇ ਦੀ ਵਰਤੋਂ, ਜਿਹੜਾ ਥੱਲੇ ਸਿਰ ਬਣਿਆ ਹੁੰਦਾ ਨਾ ਸਾਜ਼ ਦਾ, ਸਤਾਰ ਦਾ ਸਿਰ ਤੁੰਮੇ ਦਾ ਬਣਦਾ। ਵੱਡਾ ਤੁੰਮਾ ਹੁੰਦਾ, ਉਹਨੂੰ ਸੁਕਾ ਕੇ ਸਤਾਰ ਦਾ ਸਿਰ ਬਣਾਇਆ ਜਾਂਦਾ। ਇਸੇ ਤਰ੍ਹਾਂ ਤਾਨਪੁਰੇ ਦਾ ਸਿਰ ਬਣਦਾ, ਉਹ ਵੀ ਤੁੰਮਾ ਕੱਦੂ ਸੁਕਾ ਕੇ ਪਕਾਇਆ ਜਾਂਦਾ, ਉਹਨੂੰ ਮਸਾਲਿਆਂ ਦੇ ਨਾਲ ਉਹ ਤੁੰਮੇ ਦਾ ਸਿਰ ਬਣਦਾ ਸਤਾਰ ਦਾ। ਇਸੇ ਤਰ੍ਹਾਂ ਸਾਜ਼ਾਂ ਦੇ ਸਿਰ, ਇੱਥੇ ਤੁੰਮੇ ਦੀ ਗੱਲ ਕੀਤੀ ਹੈ। ਕਹਿੰਦੇ ਉਹ ਸਾਜ਼ ਭਗਤ ਜੀ ਕਹਿੰਦੇ ਵੱਜਦਾ ਤੁੰਮਾ। ਮਨ ਪਵਨ, ਤੇ ਸਾਡਾ ਮਨ ਜਿਹੜਾ ਪਵਨ ਹੈ ਸਵਾਸ ਦੋਇ ਤੁੰਮਾ ਕਰਹੀ, ਕਹਿੰਦੇ ਇਹਦਾ ਤੁੰਮਾ ਬਣਾ ਕੇ ਸੀ ਜੁਗ ਜੁਗ ਸਾਰਦ ਸਾਜੀ। ਕਹਿੰਦੇ ਇਹਦਾ ਸਾਜ਼ ਬਣਾ ਲਿਆ, ਸਾਜ਼ ਜਿਹੜਾ ਉਹ ਬਣਾ ਲਿਆ। ਜੇ ਤੁੰਮੇ ਦਾ ਸਾਜ਼ ਬਣਾਉਂਦੇ ਆ ਨਾ, ਸੰਸਾਰ ਵਿੱਚ ਵੱਜਦੇ ਹਨ ਸਾਜ਼। ਕਹਿੰਦੇ ਸਾਡੀ ਸੁਰਤ ਜਿਹੜੀ ਉਹਦਾ ਤੁੰਮਾ ਬਣਾ ਕੇ ਉਹਦੇ ਵਿੱਚ ਬਿਰਤੀ ਨੂੰ ਜੋੜ ਕੇ ਤੰਦ ਪਾਤੀ। ਥਿਰ ਭਈ ਤੰਤੀ ਟੂਟਸ ਨਾਹੀ ਅਨੰਦ ਕੁੰਗਰੀ ਬਾਜੀ। ਕਹਿੰਦੇ ਬਾਹਰੋਂ ਨਹੀਂ, ਉਹ ਫਿਰ ਅੰਦਰੋਂ ਸਾਜ਼ ਵੱਜਦਾ। ਬਾਹਰ ਪੱਖੋਂ ਤਾਂ ਅਸੀਂ ਸੁਣਦੇ ਹਾਂ ਸੁਰਤੀ ਬਿਰਤੀ ਜੋੜਨ ਵਾਸਤੇ, ਫਿਰ ਅੰਦਰੋਂ ਸਾਜ਼, ਬਾਹਰਲੀ ਆਵਾਜ਼ ਖਤਮ, ਅੰਦਰਲੀ ਆਵਾਜ਼ ਉਹ ਤੰਤ ਦੀ ਸ਼ੁਰੂ ਹੋ ਜਾਂਦੀ ਹੈ। ਪ੍ਰਮਾਤਮਾ ਦੇ ਸਿਮਰਨ ਦੀ, ਵਾਹਿਗੁਰੂ ਦੇ ਨਾਲ, ਉਹ ਰਾਮ ਦੇ ਨਾਲ, ਠਾਕਰ ਨਾਲ ਤੰਦ ਜੁੜ ਜਾਂਦੀ ਹੈ। ਥਿਰ ਭਈ ਤੰਤੀ ਟੁੱਟਸ ਨਾਹੀ, ਕਹਿੰਦੇ ਉਹ ਤੰਦ ਟੁੱਟਦੀ ਨਹੀਂ, ਬਾਹਰ ਦੇ ਸਾਜ਼ ਦੀ ਤੇ ਟੁੱਟ ਜਾਂਦੀ ਹੈ। ਜੇ ਬਹੁਤੀ ਕੱਸ ਦੀ ਟੁੱਟ ਜਾਂਦੀ ਹੈ, ਕਈ ਵਾਰੀ ਕੁੰਬੀ ਦੀ ਤਾਰ ਟੁੱਟ ਗਈ, ਰਬਾਬ ਦੀ ਟੁੱਟ ਜਾਂਦੀ ਹੈ। ਇਹਨੂੰ ਤਰੀਕੇ ਨਾਲ ਉਹ ਸੁਰ ਵਿੱਚ ਕਰਨਾ ਪੈਂਦਾ। ਪਰ ਉਹ ਤੰਦ ਐਸੀ ਹੁੰਦੀ ਹੈ, ਉਹ ਤੰਦ ਹੁੰਦੀ ਹੈ ਭਜਨ ਦੀ, ਬੰਦਗੀ ਦੀ, ਉਹ ਟੁੱਟਦੀ ਨਹੀਂ, ਉਹਦੇ ਵਿੱਚ ਲਿਵ ਸੁਰਤੀ ਇੱਕ ਹੋ ਜਾਂਦੀ ਹੈ। ਥਿਰ ਭਈ ਤੰਤੀ ਟੁੱਟਸ ਨਾਹੀ ਅਨਹਦ ਕੁੰਗਰੀ ਬਾਜੀ। ਕੁੰਗਰੀ ਇੱਕ ਸਾਜ਼ ਦਾ ਨਾਲ, ਕਹਿੰਦੇ ਹਿਰਦੇ ਵਿੱਚ ਸਾਡੇ ਉਹ ਤੰਦ ਜਿਹੜੀ ਹੈ ਉਹ ਅਨਾਹਦ ਦੀ ਵੱਜ ਰਹੀ ਹੈ। ਸੁਨ ਮਨ ਮਗਨ ਭਏ ਹੈ ਪੂਰੇ ਮਾਇਆ ਡੋਲਣ ਲਾਗੀ। ਸੁਨ ਮਨ ਮਗਨ ਭਏ ਹੈ ਪੂਰੇ, ਪੂਰੇ ਵਿੱਚ ਜਦੋਂ ਮਨ ਮਗਨ ਹੋ ਗਿਆ, ਕਹਿੰਦੇ ਮਾਇਆ ਜਿਹੜੀ ਉਹ ਫਿਰ ਕੁਝ ਨਹੀਂ ਵਿਗਾੜਦੀ। ਬਾਹਰ ਦੀ ਜਿਹੜੀ ਮਾਇਆ ਹੈ ਉਹ ਜੇ ਖਤਮ ਹੋ ਜਾਂਦੀ ਹੈ, ਡੋਲਣ ਲੱਗ ਜਾਂਦੀ ਹੈ, ਭੱਜ ਜਾਂਦੀ ਹੈ, ਨੱਠ ਜਾਂਦੀ ਹੈ। ਸੁਨ ਮਨ ਮਗਨ ਭਏ ਹੈ ਪੂਰੇ, ਪੂਰੇ ਦੇ ਵਿੱਚ ਉਹ ਮਨ ਜਿਹੜਾ ਭਗਤ ਜੀ ਕਹਿੰਦੇ ਮਗਨ ਹੋ ਜਾਂਦਾ, ਇੱਕ ਮਿੱਕ ਇੱਕ ਰਸ ਉਹਦੇ ਵਿੱਚ ਡੋਲ ਅਵਸਥਾ ਵਿੱਚ ਟਿਕ ਜਾਂਦਾ। ਫਿਰ ਬਾਹਰਲੀਆਂ ਚੀਜ਼ਾਂ ਦਾ, ਬਾਹਰਲੀ ਦੁਨੀਆ ਦਾ, ਸ੍ਰਿਸ਼ਟੀ ਦਾ ਕਿਤੇ ਉੱਥੇ ਅਸਰ ਹੁੰਦਾ, ਭਾਵੇਂ ਕੋਈ ਸਾੜੀ ਜਾਵੇ, ਭਾਵੇਂ ਕੋਈ ਰੱਖੇ ਸਰੀਰ, ਫਿਰ ਉਹਦੇ ਵਿੱਚ ਇੱਕ ਸੁਰਤੀ ਇੱਕ ਮਿੰਟ ਵਿੱਚ ਜੁੜਦੀ ਹੈ।
ਇੱਥੋਂ ਫਿਰ ਉਦਾਹਰਨ ਪੈਦਾ ਹੋ ਜਾਂਦੀ ਹੈ। ਮਹਾਰਾਜ ਜੀ ਦੇਖੋ, ਸੁਰਤੀ ਪਰਮੇਸ਼ਰ ਦੇ ਵਿੱਚ ਇੱਕ ਸੀ, ਗੁਰਮੁਖਾਂ ਦੀ ਸੁਰਤੀ ਇੱਕ ਹੋਈ, ਉਹਨਾਂ ਤੇ ਵੱਡੇ ਦੁੱਖ ਵਿਆਪੇ ਤੇ ਉਹ ਉਹਨਾਂ ਦਾ ਕੁਝ ਵਿਗਾੜ ਨਹੀਂ ਸਕੇ। ਉਹ ਅੱਗ ਵਿੱਚ ਵੀ ਬਹਿ ਗਏ, ਉਹ ਪਾਣੀ ਵਿੱਚ ਵੀ ਚਲੇ ਗਏ, ਉਹ ਦੁਨੀਆ ਤੇ ਵੀ ਦੁੱਖ, ਸਰੀਰ ਤੇ ਕਸ਼ਟ ਇੰਨੇ ਇੰਨੇ ਵੱਡੇ ਆਏ, ਪਰ ਉਹਨਾਂ ਦੀ ਸੁਰਤੀ, ਉਹਨਾਂ ਦੀ ਤੰਦ, ਉਹਨਾਂ ਦਾ ਅੰਦਰ ਜਿਹੜਾ ਸਾਜ਼ ਸੀ ਅਨਾਹਦ, ਉਹ ਵੱਜ ਚੁੱਕਾ ਸੀ। ਇਸ ਕਰਕੇ ਦੋਵਾਂ ਪੱਖਾਂ ਤੋਂ ਉਹਨਾਂ ਨੂੰ ਬਾਣੀ ਨੇ ਸੂਰਮੇ ਕਿਹਾ ਹੈ। ਮਹਾਰਾਜ ਕਹਿੰਦੇ ਹਨ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਨਾਮ ਦਾ ਰੰਗ ਜਿਹੜੀ ਸੁਰਤੀ ਹੈ ਉਹ ਸੱਚੇ ਮਾਲਕ ਵਿੱਚ ਟਿਕ ਗਈ। ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਲਣ ਲਾਗੀ। ਅਹੋ ਕਬੀਰ ਤਾ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ। ਕਹਿੰਦੇ ਫਿਰ ਇਹ ਜਨਮ ਮਰਨ ਹੀ ਨਹੀਂ ਹੁੰਦਾ, ਸੰਸਾਰ ਤੇ ਆਉਣਾ ਜਾਣਾ, ਆਵਣ ਜਾਣ, ਇਹ ਖੇਲ ਹੀ ਵੈਰਾਗ ਵਿੱਚ ਖਤਮ ਹੋ ਜਾਂਦਾ, ਵੈਰਾਗੀ ਹੋ ਜਾਂਦਾ ਮਨੁੱਖ ਦੀ ਆਤਮਾ ਉਹਦੇ ਚਰਨਾਂ ਵਿੱਚ ਨਿਵਾਸ ਕਰ ਜਾਂਦੀ ਹੈ। ਕਹੋ ਕਬੀਰ ਤਾਂ ਕੋ ਪੁਨਰਪ ਜਨਮ, ਕਹਿੰਦੇ ਪੁਨਰਪ ਜਨਮ ਨਹੀਂ ਹੁੰਦਾ। ਜਿਹੜਾ ਕਹਿੰਦੇ ਨੇ ਕਿ ਇਹਦਾ ਪੁਨਰਪ ਜਨਮ ਹੋ ਗਿਆ, ਉਹਦਾ ਹੋ ਗਿਆ, ਉਹ ਲੇਖਾ ਜੋਖਾ ਹੀ ਖਤਮ ਹੋ ਜਾਂਦਾ ਹੈ। ਜੂਨਾਂ ਵਿੱਚ ਤਾਂ ਤਾਂ ਹੁੰਦਾ, ਆਤਮਾ ਹੁੰਦੀ ਹੈ, ਮਨ ਵਾਰ-ਵਾਰ ਜੂਨਾਂ ਵਿੱਚ ਜਾਂਦਾ ਹੈ ਆਤਮਾ ਦੇ ਨਾਲ। ਜਿੰਨਾ ਚਿਰ ਅਵਸਥਾ ਨੀਵੀਂ ਹੈ ਸਾਡੀ, ਉਹ ਵੱਡਾਪਨ ਨਹੀਂ, ਛੋਟਾ ਹੈ। ਮਨ ਅਤੇ ਆਤਮਾ, ਮਨ ਦੀ ਸੂਝ-ਬੂਝ ਬਿਰਤੀ ਟੁੱਟੀ ਹੁੰਦੀ ਹੈ, ਪਰਮਾਤਮਾ ਨਾਲੋਂ ਦੁਨੀਆ ਨਾਲ ਜੁੜੀ ਹੁੰਦੀ ਆ, ਤੋੜ ਕੇ ਮਾਲਕ ਨਾਲ ਇਹਦਾ ਮੇਲ ਕਰਾਉਣਾ ਹੁੰਦਾ। ਇਹ ਮਨੁੱਖਾ ਜਨਮ ਦੇ ਵਿੱਚ ਹੀ ਸਾਡੇ ਕੋਲ ਸਮਾਂ ਹੈ, ਅਵਸਰ ਹੈ, ਇਹ ਟਾਈਮ ਹੈ, ਇਹ ਮਨੁੱਖਾ ਜਨਮ ਹੀ ਇਸ ਵਾਸਤੇ ਹੈ। ਮਹਾਰਾਜ ਜੀ ਕਹਿ ਰਹੇ ਨਾ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ, ਉਹ ਹਰੀ ਨੂੰ ਮਿਲਣ ਦਾ ਇਹ ਸਮਾਂ ਮਿਲਿਆ ਸਾਨੂੰ, ਇਹ ਅਵਸਰ ਮਿਲਿਆ, ਸਵਾਸਾਂ ਦੀ ਪੂੰਜੀ, ਵੱਡਾ ਸਮਾਂ ਹੈ ਸਾਡੀ ਜ਼ਿੰਦਗੀ ਦੇ ਵਿੱਚ। ਇਹਨੂੰ ਵੀ ਗਵਾ ਬੈਠੇ ਫਿਰ ਜੂਨਾਂ ਦੇ ਵਿੱਚ ਤਾਂ ਆਤਮਾ ਨੇ ਜਾਣਾ ਹੀ ਹੈ ਕਿ ਇੱਕ ਸਰੀਰ ਚੋਂ ਨਿਕਲਦੀ ਹੈ ਦੂਜੇ 'ਚ ਬਹਿ ਜਾਂਦੀ ਹੈ, ਇਹ ਚੱਕਰ ਚੱਲਦਾ ਰਹਿੰਦਾ। ਪਰ ਇਹ ਸਰੀਰ ਮਨੁੱਖਾ ਇਸ ਵਾਸਤੇ ਮਿਲਿਆ, ਇਹ ਸਰੀਰ ਵਿੱਚ ਰਹਿੰਦੇ ਹੀ ਅਸੀਂ ਲੇਖਾ ਜੋਖਾ ਸਾਰਾ ਖਤਮ ਕਰ ਸਕਦੇ ਹਾਂ। ਜੇ ਤਨ ਬਾਣੀ ਦੇ ਨਾਲ ਮਨ ਜੁੜ ਗਿਆ, ਅਵਸਥਾ ਉੱਚੀ ਹੋ ਗਈ, ਫਿਰ ਉਹ ਲੇਖੇ ਜੋਖੇ ਤੇ ਸੰਸਾਰ ਵਾਸਤੇ ਹਨ, ਆਮ ਜੀਵਾਂ ਵਾਸਤੇ, ਸਾਡੇ ਭਗਤਾਂ ਵਾਸਤੇ, ਗੁਰਮੁਖਾਂ ਵਾਸਤੇ ਆਤਮਾ ਜਿਹੜੀ ਹੈ ਜਪ ਜਪ ਕੇ ਰੂਹ ਹੀ ਇੰਨੀ ਨਿਰਮਲ ਹੋ ਜਾਂਦੀ ਹੈ। ਪਰਮੇਸ਼ਰ ਦੀ ਇਹ ਰੂਹ ਹੈ, ਆਤਮਾ ਪਰਮਾਤਮਾ ਇੱਕੋ ਕਰਨਾ। ਆਤਮਾ ਨੂੰ ਜਦੋਂ ਪਰਮਾਤਮਾ ਵਿੱਚ ਕੋਈ ਲੀਨ ਕਰ ਲੈਂਦਾ, ਇੱਕ ਰਸ ਉਹਦੇ ਵਿੱਚ ਟਿਕ ਜਾਂਦੀ ਹੈ, ਫਿਰ ਉਹਦਾ ਜੂਨਾਂ ਨਾਲੋਂ ਲੈਣ ਦੇਣ ਖਤਮ ਹੋ ਜਾਂਦਾ। ਤਾਂ ਹੀ ਮਹਾਰਾਜ ਕਹਿੰਦੇ ਨੇ ਲੇਖਾ ਇੱਥੇ ਚਿੱਠਾ ਪਾੜ ਦਿੱਤਾ ਜਾਂਦਾ। ਉਹ ਤਾਂ ਪਾੜ ਦਿੱਤਾ ਜਾਂਦਾ ਕਿ ਇਹਦਾ ਲੇਖਾ ਜੋਖਾ ਹੀ ਨਹੀਂ ਰਿਹਾ।
ਦੇਣ ਲੈਣ ਹੀ ਖਤਮ, ਦੇਣ ਲੈਣ ਓਨਾ ਚਿਰ ਹੈ ਜਿੰਨਾ ਚਿਰ ਅਸੀਂ ਨੀਚੇ ਆ। ਸੰਸਾਰੀ ਲੋਕਾਂ ਨਾਲ ਸੁਰਤੀ ਬਿਰਤੀ ਹੈ ਸਾਡੀ ਜੁੜੀ, ਫਿਰ ਲੇਖਾ ਜੋਖਾ ਬਣਦਾ ਰਹਿੰਦਾ ਦਿਨ ਰਾਤ ਦਾ, ਜਿਹਨੂੰ ਚਿੱਤਰ ਗੁਪਰ ਕਹਿੰਦੇ ਹਨ, ਆਪਾਂ ਕਹਿੰਦੇ ਨੇ ਕਿ ਝੂਠ ਹੈ, ਉਹ ਲੇਖਾ ਲਿਖਦੇ ਹਨ ਆਵਣ ਜਾਣ ਦਾ। ਪਰ ਜਦੋਂ ਸੁਰਤੀ ਬਿਰਤੀ ਟੇਕੀ ਸ਼ਬਦ ਰਾਹੀਂ ਸਤਿਗੁਰਾਂ ਨੇ ਰਸਤਾ ਦੱਸਤਾ ਸਾਨੂੰ ਕਿ ਮਾਰਗ ਇਹ ਹੈ ਭਾਈ, ਸ਼ਬਦ ਨੂੰ ਜਪ ਕੇ ਜਿਹਬਾ ਰਾਹੀਂ ਤੇ ਆਤਮਾ ਤੱਕ ਪਹੁੰਚਾ ਸਕਦੇ ਹਾਂ। ਆਵਾਜ਼ ਪਰਮਾਤਮਾ ਦੀ ਆਤਮਾ ਤੱਕ ਪਹੁੰਚਾਣੀ ਹੈ। ਸ਼ਬਦ ਜਪ ਕੇ, ਬਾਣੀ ਪੜ੍ਹ ਕੇ, ਵਾਹਿਗੁਰੂ ਜਪ ਕੇ, ਰਾਮ ਜਪ ਕੇ, ਇੱਕੋ ਪਰਮੇਸ਼ਰ ਦੇ ਅਨੇਕਾਂ ਹੀ ਨਾਮ ਹਨ, ਬਾਣੀ ਦੇ ਵਿੱਚ ਦਰਜ ਹਨ। ਤੇ ਜਿਹੜਾ ਬਾਣੀ ਪੜ੍ਹ ਸਕਦਾ ਉਹ ਸ਼ਬਦ ਦੀ ਕਮਾਈ ਕਰੇ, ਬਾਣੀ ਪੜ੍ਹੇ, ਇੱਕ ਰਸ ਇੱਕ ਮੱਕ, ਇਹ ਨਾ ਦੇਖੇ ਕਿ ਅੱਜ ਮਿਲੇਗਾ ਕੱਲ੍ਹ, ਸੋਚੇ ਕਿ ਛੱਡਦਾ ਪੜ੍ਹਦਾ, ਫਿਰ ਬਿਰਤੀ ਸੁਰਤੀ ਨੀਵੀਂ ਹੈ। ਇਹ ਬੰਧਨਾਂ ਚੋਂ ਬਾਹਰ ਹੋ ਕੇ ਬਾਣੀ ਪੜ੍ਹੇ, ਸ਼ਬਦ ਪੜ੍ਹੇ, ਵਿਚਾਰਧਾਰਾ ਨੂੰ ਮੰਨੇ, ਫਿਰ ਉਹ ਆਪੀ ਸਮਾਂ ਆਉਣ ਤੇ ਕਿਰਪਾ ਕਰਦਾ, ਉਹ ਦੇਖਦਾ ਕਿ ਇਹ ਮਨ ਟਿਕਿਆ ਹੋਇਆ, ਉਹਦੇ ਵਿੱਚ ਉਹਦਾ ਵਾਸ ਹੋ ਜਾਂਦਾ। ਤੇ ਜਦੋਂ ਆਪਾਂ ਮੰਗਦੇ ਹਾਂ, ਨਾਲ ਸ਼ਬਦ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਸੇਵਾ ਥੋੜ੍ਹੀ ਮੰਗਣ ਬਹੁਤਾ, ਮਹਾਰਾਜ ਜੀ ਕਹਿੰਦੇ ਨੇ ਫਿਰ ਮੰਗਣ ਸਾਡਾ ਵੱਡਾ ਹੋ ਜਾਂਦਾ। ਉਹਦੀ ਸੇਵਾ ਦਰ ਘਰ ਦੀ, ਉਹਦੀ ਕਮਾਈ ਜਿਹੜੀ ਉਹ ਤਾਂ ਇੱਥੇ ਹੀ ਮੰਗ ਲੈਂਦੇ ਆ, ਫਿਰ ਸਾਨੂੰ ਪ੍ਰਾਪਤੀ ਕਿੱਥੋਂ ਹੋਣੀ? ਆਤਮਾ ਤੱਕ ਤਾਂ ਆਵਾਜ਼ ਹੀ ਨਹੀਂ ਪਹੁੰਚਣ ਦਿੰਦੇ, ਪਹਿਲਾਂ ਹੀ ਹੱਥ ਅੱਡ ਕੇ ਆ ਜਾਂਦੇ ਆ, ਭਾਈ ਇੰਨਾ ਕੁਝ ਚਾਹੀਦਾ। ਫਿਰ ਤਾਂ ਸੰਸਾਰੀ ਹਿਸਾਬ ਕਿਤਾਬ ਚ ਆ ਗਿਆ ਨਾ ਸਾਡਾ ਸਿਮਰਨ, ਸਾਡੀ ਬੰਦਗੀ, ਸਾਡੀ ਸੇਵਾ। ਤੇ ਜਿਹੜੇ ਗੁਰਮੁਖਾਂ ਨੂੰ ਇਹ ਚੀਜ਼ਾਂ ਤੋਂ ਮੁਕਤ ਹੁੰਦੇ ਹਨ, ਉਹਨਾਂ ਨੂੰ ਪਤਾ ਕਿ ਚੀਜ਼ਾਂ ਦਾ ਕੋਈ ਆਤਮਾ ਨਾਲ ਲੈਣ ਦੇਣ ਨਹੀਂ, ਇਹ ਮੰਗਾਂਗੇ ਦੁਨੀਆ ਨੇ ਖਾ ਜਾਣੀ ਹੈ। ਇਹ ਸੰਸਾਰ ਸਰੀਰ ਤੱਕ ਹੀ ਵਸਤੂਆਂ, ਸੰਸਾਰ ਪਦਾਰਥ ਸਹਿਮਤ ਹਨ। ਉਹ ਕਦੀ ਗੁਰਮੁਖ ਜਨ ਇਹ ਚੀਜ਼ਾਂ ਨਹੀਂ ਮੰਗਦੇ, ਉਹ ਨਾਮ ਦੀ ਕਮਾਈ ਮੰਗਦੇ ਹਨ, ਉਹ ਮੇਲ ਮੰਗਦੇ ਹਨ, ਉਹ ਦਰਸ਼ਨ ਮੰਗਦੇ ਹਨ। ਫਿਰ ਉਹਨਾਂ ਦੀ ਅਵਸਥਾ ਉੱਪਰ ਉੱਠ ਜਾਂਦੀ। ਕਹੋ ਕਬੀਰ ਤਾ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ। ਭਗਤ ਜੀ ਕਹਿੰਦੇ ਨਹੀਂ ਭਾਈ, ਇਸ ਪੁਨਰਪ ਜਨਮ ਨਹੀਂ ਫਿਰ ਹੁੰਦਾ। ਕਹਿੰਦੇ ਫਿਰ ਖੇਲ ਉਹ ਸੱਚੇ ਦੇ ਵਿੱਚ ਜੁੜ ਜਾਂਦੀ ਆਤਮਾ। ਕਹਿੰਦੇ ਇਹ ਵੈਰਾਗ ਦਾ ਖੇਲ ਹੈ, ਉੱਚਾ ਘਰ ਹੈ, ਉੱਚੀ ਖੇਡ ਹੈ ਪਰਮੇਸ਼ਰ ਦੇ ਨਾਲ ਜੁੜਨਾ। ਇਹ ਭਾਈ ਆਪ ਦੇ ਸ਼ਬਦ ਦੀ ਵਿਚਾਰ ਹੈ। ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਸੁਰਤੀ ਬਿਰਤੀ ਦੀ ਉੱਚੀ ਗੱਲ ਕਰਦੇ ਹੋਏ, ਨਿਰਾਗੀ ਭਗਤੀ ਦੀ ਭਾਵਨਾ ਦੀ ਗੱਲ ਕਰਦੇ ਹੋਏ ਸ਼ਬਦ ਉਚਾਰਨ ਕਰਦੇ ਹਨ। ਸਦਾ ਹੀ ਬਾਣੀ ਪੜ੍ਹੀਏ, ਨਾਮ ਸਿਮਰੀਏ, ਸੱਚੇ ਮਾਲਕ ਦੇ ਨਾਮ ਸ਼ਬਦ ਗੁਰੂ ਦੇ ਦਰਸ਼ਨ ਕਰੀਏ, ਤਾਂ ਕਿ ਸਾਡਾ ਮਾਨਸ ਦੇਹ ਮਨੁੱਖਾ ਜਨਮ ਸਫਲ ਬਣ ਸਕੇ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।